ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਯਾਦਪੁਰ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਬਹੁਤ ਟੌਪ ਦੀਆਂ ਝੋਟੀਆਂ ਲੈ ਕੇ ਆਉਂਦੇ ਆ, ਹਰ ਟਾਈਮ ਭਾਜੀ ਉਹਨਾਂ ਕੋਲ ਪਸ਼ੂ ਹਾਜ਼ਰ ਰਹਿੰਦੇ ਆ। ਅੱਜ ਤੁਹਾਨੂੰ ਟੋਟਲ ਪੰਜ ਝੋਟੀਆਂ ਦਿਖਾਵਾਂਗੇ ਤਾਜ਼ੀਆਂ ਸੂਈਆਂ, ਇੱਕ ਟੌਪ ਦੀ ਬੂਰੀ ਦਿਖਾਉਣੀ ਆ, ਬਾਕੀ ਝੋਟੀਆਂ ਦੰਦਾਂ 'ਚ ਹੀ ਆ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਆਪਾਂ ਬੇਨਤੀ ਕਰਦੇ ਹਾਂ, ਕਿਸੇ ਵੀ ਚੈਨਲ ਤੋਂ, ਕਿਸੇ ਵੀ ਵੀਡੀਓ ਤੋਂ, ਕਿਸੇ ਵੀ ਭੈਣ ਭਰਾ ਨੇ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਝੋਟੀਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ Bhinder dairy farm ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ, ਵਧੀਆ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਜੀ ਇੱਥੇ ਪਹੁੰਚਣ ਦਾ।
ਤੁਹਾਡਾ ਵੀ ਧੰਨਵਾਦ ਜੀ।
ਹਾਂਜੀ।
ਤੇ ਆਪਣੀ ਪਹਿਲੀ ਲੱਗੀ ਵੀਡੀਓ ਬਣ?
ਹਾਂਜੀ, ਪਹਿਲੀ ਪਹਿਲੀ ਵੀਡੀਓ।
ਤੇ ਵਪਾਰ ਦਾ ਕੰਮ ਆ ਜੀ?
ਹਾਂਜੀ, ਵਪਾਰ ਦਾ ਇਹ ਕੰਮ।
ਇਹ ਸ਼ੌਂਕ ਨਾਲ ਕਰਦੇ ਆ ਤੁਸੀਂ?
ਸ਼ੌਂਕ ਨਾਲ, ਸ਼ੌਂਕ ਨਾਲ ਜੀ।
ਜਿੱਦਾਂ ਕੈਮਰੇ ਤੋਂ ਬਾਹਰ ਤੁਸੀਂ ਦੱਸਿਆ ਵਾ ਕਿ ਪੱਕੇ ਆ ਤੁਸੀਂ ਇਟਲੀ ਦੇ ਵਿੱਚ।
ਹਾਂਜੀ, ਹਾਂਜੀ, ਇਟਲੀ ਪੱਕੇ।
ਤੇ ਜਦੋਂ ਇੰਡੀਆ ਆਉਣਾ, ਉਦੋਂ ਵਪਾਰ ਕਰਨਾ ਹੀ ਕਰਨਾ।
ਹਾਂਜੀ, 4-5 ਮਹੀਨੇ ਇੱਥੇ ਰਹੀਦਾ ਜੀ ਫਿਰ।
ਠੀਕ ਆ।
ਤੇ ਵਪਾਰ ਦਾ ਹੀ ਕੰਮ ਕਰੀਦਾ ਜੀ।
ਠੀਕ ਆ।
ਹਾਂਜੀ, ਹਾਂਜੀ, ਹਾਂਜੀ।
ਇਹ ਸ਼ੌਂਕ ਨਾਲ ਹੀ ਆ।
ਸ਼ੌਂਕ ਨਾਲ ਹੀ, ਸ਼ੌਂਕ ਨਾਲ ਹੀ ਆ।
ਜੀ, ਜੀ, ਜੀ।
ਹਾਂਜੀ, ਹਾਂਜੀ, ਹਾਂਜੀ।
ਆਹ ਵੇਖ ਲਓ ਵੀ ਵਪਾਰ ਦਾ ਸ਼ੌਂਕ ਜਿਹਨੂੰ ਪੈ ਜਾਂਦਾ।
ਹਾਂਜੀ, ਹਾਂਜੀ, ਇਹ ਚਸਕਾ ਬੜਾ ਭੈੜਾ ਵਾ ਇਹ ਵਪਾਰ ਦਾ।
ਠੀਕ ਆ।
ਹਾਂਜੀ, ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਪਿੰਡ ਜਾਦਪੁਰ ਸੇਖਵਾਂ ਜੀ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਠੀਕ। ਅਮਨ ਅੰਕਲ ਦੇ ਲਾਗੇ ਹੀ ਆ, ਅਚਲ ਸਾਹਿਬ ਤੋਂ 6 ਕਿਲੋਮੀਟਰ ਜੀ।
ਠੀਕ ਆ।
ਤੇ ਮਹਿਤੇ ਤੋਂ 5-6 ਕਿਲੋਮੀਟਰ ਜੀ, ਜਲੰਧਰ ਰੋਡ ਤੇ।
ਨਾਮ ਕੀ ਵੀਰ ਜੀ ਆਪਣਾ?
ਨਾਮ ਗੁਰਪਿੰਦਰ ਸਿੰਘ ਜੀ।
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 9779857005।
ਤੇ ਝੋਟੀਆਂ ਉਧਰੋਂ ਲੈ ਕੇ ਆਉਂਦੇ ਆ?
ਹਾਂਜੀ, ਉਧਰੋਂ ਹਰਿਆਣੇ ਚੋਂ ਹੀ ਆਉਂਦੀਆਂ ਜੀ।
ਠੀਕ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਇਹੋ ਨੰਬਰ ਤੇ WhatsApp ਚੱਲਦਾ?
ਹਾਂਜੀ, WhatsApp ਵੀ ਇਸੇ ਨੰਬਰ ਤੇ ਚੱਲਦਾ ਜੀ।
ਠੀਕ ਆ।
ਹਾਂਜੀ, ਇੱਕ ਨੰਬਰ 9815519520।
ਠੀਕ ਆ ਜੀ।
ਹਾਂਜੀ।
ਸਹੀ ਆ। ਤੇ ਮੇਨ ਕਿਹੜਾ ਜ਼ਿਆਦਾ ਜਿਹੜਾ ਚੁੱਕਦੇ?
ਦੋਵਾਂ ਦੇ ਭਾਵੇਂ ਦੋਵੇਂ ਮੇਨ ਹੀ ਆ।
ਦੋਵੇਂ ਮੇਨ ਹੀ।
ਹਾਂਜੀ, ਦੋਵਾਂ ਦੇ ਲਾ ਲਿਓ, ਕੋਈ ਗੱਲ ਨਹੀਂ।
ਠੀਕ ਆ, ਤੇ ਸ਼ੁਰੂਆਤ ਆਪਾਂ ਇਧਰੋਂ ਕਰੀਏ, ਹਨਾ?
ਕੋਈ ਨਹੀਂ, ਇੱਥੋਂ।
ਤੇ ਇੱਕ ਆਪਾਂ ਬੂਰੀ ਦਿਖਾਉਣੀ ਆ, ਮਗਰੋਂ ਦਿਖਾਵਾਂਗੇ, ਬਹੁਤ ਸੋਹਣੀ ਆ ਜੀ।
ਹਾਂਜੀ, ਹਾਂਜੀ, ਬੂਰੀ ਬਹੁਤ ਟੌਪ ਦੀ।
ਤੇ ਇਹਦਾ ਸੂਆ ਕਿੰਨਵਾਂ ਜੀ ਆ ਝੋਟੀ ਦਾ?
ਇਹ ਸੂਆ ਦੂਜਾ ਜੀ।
ਠੀਕ ਆ, ਦੂਜਾ ਸੂਆ।
ਹਾਂਜੀ, ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ 10 ਕਿਲੋ ਜੀ।
10 ਕਿਲੋ ਜੀ?
ਹਾਂਜੀ, ਹਾਂਜੀ।
ਹਾਜ਼ਰ ਵਾ?
ਹਾਜ਼ਰ ਵਾ, 9 ਕਿਲੋ ਤੇ ਕੋਈ ਧਾਰ ਨਾ ਮਾਰੇ।
ਠੀਕ ਆ।
ਚਵਾ ਚੂ ਬਹੁਤ ਜ਼ਿਆਦਾ ਪੋਲਾ ਵਾ।
ਠੀਕ ਆ ਜੀ।
ਹਾਂਜੀ, ਹਾਂਜੀ, ਹਾਂਜੀ।
ਸਹੀ ਆ। ਹਾਂਜੀ। ਤੇ ਤੋਰੀਏ ਜੀ ਇਹਨੂੰ।
ਲਓ ਜੀ।
9 ਕਿਲੋ ਦੁੱਧ ਇਸ ਟਾਈਮ ਤੇ ਭਾਜੀ ਕਹਿੰਦਾ ਵੀ ਭਾਵੇਂ ਕੋਈ ਧਾਰ ਵੀ ਨਾ ਮਾਰੇ। ਤੇ ਝੋਟੀ ਚੈੱਕ ਕਰੋ। ਮਗਰ ਬੱਚਾ ਵੀਰ ਜੀ ਕੀ ਆ?
ਕੱਟਾ ਏ ਮਗਰ ਇਹਦੇ।
ਤੇ ਕਿੰਨੇ ਕੁ ਦਿਨਾਂ ਦਾ ਸੂਆ?
ਸੂਆ 15 ਦਿਨਾਂ ਦਾ ਜੀ।
15 ਦਿਨ ਹੋ ਗਏ ਸੂਈ ਨੂੰ।
ਹਾਂਜੀ, ਹਾਂਜੀ।
ਆ ਜਾਓ, ਪਰਿਓਂ ਦੀ ਕੱਢ ਲਓ ਜੀ। ਆਹ ਵੇਖੋ, ਕਰੋ ਚੈੱਕ ਝੋਟੀ। ਸੋਹਣੀ ਆ, ਸਿੰਗ ਦੀ ਕੁਆਲਿਟੀ, ਫੇਸ ਵੀ ਚੰਗਾ। ਬਾਕੀ ਇਹ ਲੇਵਾ ਬੜਾ ਸੋਹਣਾ ਲਈ ਫਿਰਦੀ ਆ ਕਰਮਾਂ ਵਾਲੀ। ਜਾਣ ਦੋ। ਆਹ ਵੇਖੋ ਜੀ, ਕਰੋ ਦਰਸ਼ਨ ਝੋਟੀ ਦੇ। ਮਗਰ ਕੱਟਾ ਇਸ ਟਾਈਮ ਤੇ 9 ਕਿਲੋ ਦੀ ਗਾਰੰਟੀ ਨਾਲ ਭਾਜੀ ਕਹਿੰਦਾ ਕਿ ਧਾਰ ਨਾ ਮਾਰੇ ਕੋਈ। ਥਣ ਬੜੇ ਸੋਹਣੇ ਲੱਗੇ ਆ ਜੀ।
ਆਪਾਂ ਚੈੱਕ
ਕਰੋ ਚੈੱਕ। ਦੁੱਧੋਂ ਭਾਜੀ ਵਾਧੂ ਥੋੜ੍ਹਾ ਬਹੁਤਾ?
ਹਾਂਜੀ, ਦੁੱਧੋਂ ਵਧੂਗੀ।
ਕਿੰਨਾ ਕੁ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਇਹਦਾ ਜਾਇਜ਼ ਹੀ ਕਰਨਾ ਜੀ।
ਕਿੰਨਾ ਕੁ?
ਮੁੱਲ ਲੱਖ 95 ਦੀ ਦੇਣੀ ਜੀ।
ਛੋੜ ਕਰ ਦੋਗੇ?
ਛੋੜ ਕਰ ਦਾਂਗੇ, 1000 ਹੋਰ ਕਰ ਦਾਂਗੇ ਜੀ।
94,000 ਦੀ।
ਹਾਂਜੀ, 94,000 ਦੇ ਦਾਂਗੇ।
ਫੋਨ ਲਾ ਲੇ ਕੋਈ ਭੈਣ ਭਰਾ, ਹਨਾ। ਇਸ ਟਾਈਮ ਤੇ 9 ਕਿਲੋ ਦੁੱਧ ਜਿਹੜਾ
ਮੈਂ ਨਾ ਪੱਕਾ 9 ਤੋਂ ਵੱਧ ਹੋਊਗਾ, ਘੱਟ ਘਟਦਾ ਨਹੀਂ।
ਵੀ 9 ਕਿਲੋ ਦੀ ਗਾਰੰਟੀ ਨਾਲ ਲੈ ਜਾਓ। ਲੇਵਾ ਚੈੱਕ ਕਰ ਲਓ ਇੱਕ ਵਾਰ ਮਾੜਾ ਜਿਹਾ, ਪੂਛ ਫੜਿਓ ਉਹਦੀ, ਥਣ ਦਿਖਾ ਦਈਏ ਦੋਹਰੇ। ਥਣ ਵੇਖੋ ਕਿੱਡਾ ਕੁਆਲਿਟੀ ਵਾਲਾ ਲੱਗਾ ਵਾ ਤੇ ਬੱਚਾ ਕੱਟਾ, ਕੱਟਾ ਮਗਰ ਜੈਡ ਬਲੈਕ ਆ ਜੀ। ਥਣ ਬੜੇ ਸੋਹਣੇ ਆ। ਬਾਕੀ ਸਿੰਗ ਦੀ ਕੁਆਲਿਟੀ ਵੀ ਚੰਗੀ ਆ। ਦੂਜੇ ਨੰਬਰ ਵਾਲੀ ਭਾਜੀ ਦੱਸੋ ਇਹਦੇ ਬਾਰੇ।
ਦੂਜਾ ਇਹ ਤਾਂ 9 ਕਿਲੋ ਜਿਹਦੇ ਕੋਲ ਵੀ।
ਇਹਦੇ ਕੋਲ 9 ਕਿਲੋ।
ਹਾਂਜੀ, ਹਾਂਜੀ।
ਕੱਦ ਕਾਠ ਇਹਦਾ ਵੀ ਚੰਗਾ।
ਕੱਦ ਕਾਠ ਚੌਗੀ ਆ ਮੂੰਹ ਅਜੇ।
ਚਾਰ ਦੰਦ ਮੂੰਹ ਤੋਂ।
ਹਾਂਜੀ, ਹਾਂਜੀ, ਹਾਂਜੀ।
ਬੱਚਾ ਮਗਰ ਕੀ ਆ?
ਕੱਟਾ ਜੀ ਮਗਰ ਇਹਦੇ।
ਕੱਟਾ।
ਹਾਂਜੀ, ਹਾਂਜੀ।
ਤੋਰੋ ਇਹਨੂੰ ਵੀ ਭਾਜੀ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੂੰ 15 ਕੁ ਦਿਨ ਹੋ ਗਏ ਜੀ।
15 ਦਿਨ ਹੋ ਗਏ ਆ। ਹਾਂਜੀ। ਬਾਕੀ ਥਣ ਥੁਣ ਇਹਦਾ ਵੀ ਚੰਗਾ ਲੱਗਾ ਵਾ। ਸਿੰਗ ਦੀ ਕੁਆਲਿਟੀ ਝੋਟੀ ਦੀ ਚੈੱਕ ਕਰੋ, ਬਹੁਤ ਹੀ ਚੰਗੀ ਆ।
ਇੱਧਰ ਕੈਮਰੇ ਕੋਲ ਲੱਗੀ ਆ।
ਆਹ ਵੇਖੋ ਜੀ, ਕਰੋ ਚੈੱਕ। ਬਾਕੀ ਝੋਟੀ ਦਾ ਲੇਵਾ ਚੈੱਕ ਕਰੋ, ਕੱਟ ਵਾਲਾ ਲੇਵਾ, ਮੂੰਹ ਤੋਂ ਚਾਰ ਦੰਦ, ਕੱਦ ਕਾਠ ਚੰਗਾ ਸੋਹਣਾ, ਸਿੰਗ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਚੰਗੀ ਆ ਜੀ।
ਜੈਡ ਬਲੈਕ ਜੀ।
ਜੈਡ ਬਲੈਕ, ਮਗਰ ਕੱਟਾ, 15 ਦਿਨ ਹੋ ਗਏ ਸੂਈ ਨੂੰ। ਜਾਣ ਦੋ। ਆਹ ਵੇਖੋ ਜੀ। ਇਸ ਟਾਈਮ ਤੇ 9 ਲੀਟਰ ਵੀਰ ਦੱਸਦਾ ਕਿ ਦੁੱਧ ਇਹਦੇ ਕੋਲ ਤਿਆਰ ਆ ਜਿਹੜਾ। ਦੁੱਧੋਂ ਭਾਜੀ ਵਾਧੂ ਥੋੜ੍ਹਾ ਬਹੁਤਾ ਕਿ ਨਹੀਂ?
ਦੁੱਧੋਂ ਵਧੂਗੀ ਭਾਈ, ਦੁੱਧ ਇਹ ਖਾਂਦੀਆਂ ਪੀਂਦੀਆਂ, ਵੰਡ ਵੁੰਡ ਨਹੀਂ ਖਾਂਦੀਆਂ।
ਠੀਕ ਆ।
ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਕਰਨਾ ਮੁੱਲ ਇਹਦਾ?
ਮੁੱਲ ਇਹਦਾ ਭਾਵੇਂ ਕਰਾ ਲਓ 15 ਦੇ, ਭਾਵੇਂ ਕਰਾ ਲਓ 10।
ਹਾਂਜੀ।
ਇੱਕ ਪੰਜ ਦੀ ਹਾਂ ਨਾ ਦੇਣੀ।
ਛੋੜ ਹੋ ਜਾਊਗੀ?
ਛੋੜ ਕਰ ਦਾਂਗੇ।
ਖੁੱਲ੍ਹੀ ਕਰ ਦੋਗੇ ਹਿਸਾਬ ਨਾਲ?
ਹਿਸਾਬ ਨਾਲ ਕਰ ਦਾਂਗੇ, 1000 ਹੋਰ ਕਰ ਦਾਂਗੇ।
ਫੋਨ ਕਰ ਲੇ ਕੋਈ।
ਫੋਨ ਕਰ ਲੇ ਕੋਈ, ਕੋਈ।
ਨਾਰਾਜ਼ ਨਹੀਂ ਕਰਨਾ, ਪਹਿਲੀ ਵੀਡੀਓ ਆ।
ਹਾਂਜੀ, ਹਾਂਜੀ। ਹਨਾ? ਬਹੁਤ ਜ਼ਿਆਦਾ।
ਬਾਕੀ ਝੋਟੀ ਸੋਹਣੀ ਸੁਨੱਖੀ, ਥਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਹਾਂਜੀ, ਕੁਆਲਿਟੀ ਚੰਗੀ ਹੈ।
ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
ਤੇ ਤੀਜੇ ਨੰਬਰ ਵਾਲੀ ਜਿਹੜੀ ਆ ਗਈ, ਇਹਦਾ ਕੱਦ ਮੈਨੂੰ ਜਾਪਦਾ ਸਾਰੀਆਂ ਨਾਲੋਂ ਵੀ ਵੱਡਾ।
ਹਾਂਜੀ, ਹਾਂਜੀ, ਚੌਗੀ ਆ ਮੂੰਹ ਜੀ।
ਮੂੰਹ ਤੋਂ ਚਾਰ ਦੰਦ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਬੱਚਾ ਮਗਰ ਕੀ ਇਹਦੇ?
ਕੱਟੀ ਜੀ ਮਗਰ ਇਹਦੇ।
ਅੱਛਾ, ਇਹਦੇ ਮਗਰ ਕੱਟੀ ਆ।
ਹਾਂਜੀ, ਹਾਂਜੀ।
ਠੀਕ ਆ।
ਦੁੱਧ ਇਹਦੇ ਕੋਲ 11 ਕਿਲੋ, 10 ਦੀ ਗਰੰਟੀ ਆ।
ਅੱਛਾ, 11 ਕਿਲੋ ਦੁੱਧ ਤਿਆਰ ਆ।
ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂਜੀ।
ਤੋਰੋ ਇਹਨੂੰ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ 20-25 ਦਿਨ ਹੋ ਗਏ ਸੂਈ ਨੂੰ।
ਅੱਛਾ, 20-25 ਦਿਨ ਹੋ ਗਏ ਆ। ਹਾਂਜੀ। ਬਾਕੀ ਕੱਦ ਚੈੱਕ ਕਰੋ ਝੋਟੀ ਦਾ, ਚੰਗਾ ਵੱਡਾ ਵਾ, ਕੁਆਲਿਟੀ ਚੰਗੀ ਹੈ ਜੀ। ਆਹ ਵੇਖੋ, ਲੇਵਾ ਚੈੱਕ ਕਰੋ, ਇਸ ਟਾਈਮ ਤੇ 11 ਲੀਟਰ ਜਿਹੜਾ ਦੁੱਧ ਇਹਦੇ ਕੋਲ ਹਾਜ਼ਰ ਆ। ਸੋਹਣੀ ਆ ਜੀ। ਬਾਕੀ ਕੱਦ ਕਾਫੀ ਵੱਡਾ ਇਹਦਾ। ਆਹ ਵੇਖੋ ਜੀ। ਬਾਕੀ ਜਿਹੜਾ ਹਾਜ਼ਰ ਦੁੱਧ ਹੁਣ ਉਹ ਦੱਸਿਆ।
ਥਣ ਬੜੇ ਸੋਹਣੇ ਲੱਗੇ ਆ ਜੀ, ਮੁੱਠੀ ਦੀ ਚਵਾ ਵਾਲਾ ਥਣ ਆ ਤੇ ਕੱਟ ਵਾਲਾ ਲੇਵਾ ਜੀ ਇਹਦਾ। ਦੁੱਧੋਂ ਭਾਜੀ ਵਾਧੂ ਥੋੜ੍ਹਾ ਬਹੁਤਾ?
ਹਾਂਜੀ, ਦੁੱਧੋਂ ਵਧੂਗੀ ਵੀਰ ਜੀ, ਦੁੱਧ ਵਧੂਗੀ। ਦੁੱਧ 12 ਕਿਲੋ ਦੀ ਗਰੰਟੀ ਆ ਮੱਝ ਦੀ ਇਹਦੀ।
ਠੀਕ ਆ।
ਹਾਂਜੀ, ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇਹਦਾ ਕਰਾ ਲਓ ਭਾਵੇਂ 1.15 ਕਰਾ ਲਓ। ਹਾਂਜੀ। ਭਾਵੇਂ 20 ਕਰਾ ਲਓ, 10 ਦੀ ਝੋਟੀ ਦੇ ਦਾਂਗੇ।
1.10 ਦੀ?
ਹਾਂਜੀ, ਹਾਂਜੀ।
ਛੋੜ ਕਿੰਨੀ ਕਰੋਗੇ?
2000 ਹੋਰ ਛੋੜ ਕਰ ਦਾਂਗੇ।
1.8 ਦੀ?
ਹਾਂਜੀ, 1.8 ਦੀ।
ਹਜ਼ਾਰ ਹੋਰ ਕਰ ਦਈਏ।
ਜਾ ਕਰ ਦੋ।
1.7 ਦੀ।
ਠੀਕ ਹੈ।
ਮੂੰਹ ਤੋਂ ਚਾਰ ਦੰਦ, ਝੋਟੀ।
ਚਾਰ ਦੰਦ, ਦੰਦ ਪੁੱਟ ਕੇ ਦੇਖ ਲਓ।
ਝੋਟੀ ਵੱਡੀ ਹੈ ਜੀ।
ਹਾਂਜੀ, ਹਾਂਜੀ।
ਬਾਕੀ ਆ ਕੇ ਵੇਖ ਲੇਗੇ।
ਹਾਂਜੀ, ਹਾਂਜੀ, ਆ ਕੇ ਤਸੱਲੀ।
ਜਿੰਨੇ ਖਰੀਦਣੀ ਆ ਕੇ ਵੇਖੇ।
ਦੋ ਡੰਗ, ਤਿੰਨ ਡੰਗ ਚਵਾਈ ਕਰੇ।
ਠੀਕ ਹੈ ਜੀ, ਠੀਕ ਹੈ। ਹਾਂਜੀ। ਸਹੀ ਹੈ। ਤੇ ਅੱਗੇ ਆ ਵੀ ਝੋਟੀ ਹੈਗੀ, ਬਹੁਤ ਸੋਹਣੀ ਹੈ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਜੀ।
ਅੱਛਾ, ਇਹਦਾ ਦੂਜਾ ਸੂਆ।
ਹਾਂਜੀ, ਹਾਂਜੀ।
ਠੀਕ।
ਹਫ਼ਤੇ ਤੋਂ ਪਹਿਲਾਂ ਹੀ ਸੂਈ ਹੈ ਜੀ ਮੱਝ।
ਠੀਕ ਆ।
ਹਾਂਜੀ, ਹਾਂਜੀ।
ਇੱਕ ਹਫ਼ਤਾ ਹੋ ਗਿਆ ਕਿ ਜਾਂ?
ਹਾਂਜੀ, ਹਫ਼ਤਾ ਹੋ ਗਿਆ ਮੱਝ ਸੂਈ।
ਹਫ਼ਤਾ ਹੋ ਗਿਆ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕਹਿਣ ਨੂੰ ਭਾਵੇਂ 16-17 ਕਿਲੋ ਕਹੀ ਜਾਈਏ, 14 ਕਿਲੋ ਦੁੱਧ ਵੱਧ ਵਾ ਇਸ ਟਾਈਮ ਤੇ ਮੱਝ ਕੋਲ।
14 ਕਿਲੋ?
ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
ਸਹੀ ਆ। ਇਹਨੂੰ ਤੋਰੀਏ ਜੀ। ਆਹ ਵੇਖੋ ਜੀ, 14 ਕਿਲੋ ਦੁੱਧ ਇਹਦੇ ਕੋਲ ਹਾਜ਼ਰ ਆ ਜਿਹੜਾ ਉਹ ਦੱਸਿਆ ਵਾ। ਕਰੋ ਚੈੱਕ ਝੋਟੀ ਦਾ ਕੱਦ ਕਾਠ ਇਹਦਾ ਵੱਡਾ ਪੂਰਾ, ਸਿੰਗ ਦੀ ਕੁਆਲਿਟੀ, ਫੇਸ ਦੀ, ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ, ਪੂਰਾ ਗਾਡਰ ਲੇਵਾ ਜੀ ਇਹਦਾ। ਆਹ ਵੇਖੋ ਲੇਵਾ ਚੈੱਕ ਕਰੋ, ਥਣਾਂ ਦਾ ਗੈਪ ਚੈੱਕ ਕਰ ਲਓ, ਬਹੁਤ ਸੋਹਣਾ ਵਾ ਕੁਆਲਿਟੀ ਵਾਲਾ। ਬਾਕੀ ਥਣ ਬਹੁਤ ਹੀ ਸੋਹਣੇ ਲੱਗੇ ਆ ਜੀ ਇਹਦੇ, ਪਿੱਠ ਪੂੜਾ ਚੰਗਾ ਚੌੜਾ। ਵੇਖੋ ਜੀ।
ਭਾਈ, ਅਜੇ ਹਫ਼ਤੇ ਦੀ ਸੂਈ ਆ।
ਠੀਕ ਆ।
ਅਜੇ ਦੁੱਧ ਵੀ ਵਧਣੀ ਆ। ਬਹੁਤਾ ਨਹੀਂ ਤੇ 2 ਕਿਲੋ ਵੀ ਛਾਲ ਮਾਰੂ ਹੋਰ ਅਜੇ।
ਤੇ ਕਿੰਨਾ ਕੁ ਚਵਾ ਜੂਗੀ ਇਹ?
ਚਵਾ 15-16 ਕਿਲੋ ਦੁੱਧ ਸੌਖਾ ਚਵਾ ਜੂਗੀ ਮੱਝ।
ਬਾਕੀ ਸੇਵਾ ਨਾਲ ਚਵਾਉਣਾ ਹਨਾ।
ਹੁਣ ਜਿਹੜਾ ਮੌਕੇ ਤੇ 14 ਕਿਲੋ ਦੁੱਧ ਵੱਧ ਹੋਊਗਾ ਇਸ ਟਾਈਮ ਤੇ।
ਠੀਕ ਆ।
ਹਾਂਜੀ, ਹਾਂਜੀ।
ਤੇ ਬਾਕੀ ਸਾਂਭ ਕਰੂਗਾ, ਚੰਗਾ ਦੁੱਧ ਚਵਾਊਗੀ।
ਹਾਂਜੀ, ਹਾਂਜੀ, ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਦੇਣ ਲੈਣ ਵਾਲਾ ਕਰਨਾ ਆਪਾਂ।
ਦੱਸੋ।
ਨਹੀਂ ਦੇ ਹੀ ਦੇਣੀ ਆ।
ਦੱਸੋ।
ਮੁੱਲ ਕਰਾਵੇ 1.5 ਕਰਾ ਲੇ।
ਹਾਂਜੀ।
ਭਾਵੇਂ 40 ਕਰਾ ਲੇ। ਜੀ। 1.35 ਦੀ ਮੈਂ ਦੇਣੀ।
ਛੋੜ ਹੋ ਜੂਗੀ 1.35 ਚ?
2000 ਛੋੜ ਕਰ ਦਾਂਗੇ।
ਇਹ ਰਹਿ ਗਈ 1.33 ਦੀ।
ਹਾਂਜੀ, 1.33 ਦੀ।
1.30 ਦੀ ਨਾ ਕਰ ਦਈਏ?
ਨਹੀਂ। ਹਾਂ। ਇੰਨੇ ਦੀ ਨਹੀਂ ਹੋਣੀ।
ਕਰ ਦੋਗਾ?
ਚਲੋ, ਇਹ ਤੋਂ ਬਾਅਦ ਛੋੜ ਹੀ ਹੋਣੀ ਆਪਣੀ ਮਰਜ਼ੀ।
ਭਾਵੇਂ 100 ਰੁਪਈਆ ਛੋੜ ਕਰ ਦਿਓਗੇ।
ਬਸ, ਬਸ।
ਬਾਕੀ ਚੰਗੀ ਆ ਝੋਟੀ, ਸਾਫ਼ ਆ, ਸੋਹਣੀ ਆ।
ਹਾਂਜੀ।
ਥਣ ਵੇਖੋ ਕਿੱਡਾ ਸੋਹਣਾ ਲੱਗਾ ਇਹਨੂੰ। ਪੂਛ ਫੜਿਓ ਮਾੜੀ ਜਿਹੀ ਇਹਦੀ। ਥਣ ਦੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ, ਬਹੁਤ ਹੀ ਚੰਗਾ ਥਣ ਵਾ। ਬਾਕੀ ਸੋਹਣੀ ਸੁਨੱਖੀ ਪੂਰੀ ਆ ਜੀ।
ਹਾਂਜੀ।
ਠੀਕ ਆ, ਤੇ ਲਾਸਟ ਤੇ ਆਪਾਂ ਦਿਖਾਈਏ ਬੂਰੀ ਝੋਟੀ।
ਹਾਂਜੀ।
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਹਾਂਜੀ।
ਤੇ ਦੁੱਧ?
ਦੁੱਧ ਇਹਦੇ ਕੋਲ 13, 14 ਕਿਲੋ, 13 ਕਿਲੋ ਦੀ ਗਰੰਟੀ ਨਾਲ, ਹੁਣ ਭਾਵੇਂ ਧਾਰ ਨਾ ਕੋਈ ਮਾਰੇ।
ਠੀਕ ਆ।
ਹਾਂਜੀ, ਹਾਂਜੀ।
ਵੀ ਹੁਣ 14 ਕਿਲੋ ਜਿਹੜਾ ਤਿਆਰ ਵਾ।
ਤਿਆਰ ਵਾ ਦੁੱਧ।
ਤੇ ਸੂਆ ਦੂਜਾ।
ਸੂਆ ਦੂਜਾ ਜੀ।
ਤੇ ਮੂੰਹ ਤੋਂ ਦੰਦਾ ਜਾਂ ਕਿੱਦਾਂ ਜੀ?
ਨਹੀਂ, ਜਵਾਨ ਹੋਈ ਮੱਝ।
ਮਗਰ ਬੱਚਾ ਕੀ ਐ ਇਹਦੇ?
ਮਗਰ ਕੱਟੀ ਜੀ ਇਹਦੇ।
ਕੱਟੀ ਮਗਰ ਆ ਜੀ, ਕੱਟੀ ਵੇਖੋ, ਕੱਟੀ ਬਹੁਤ ਸੋਹਣੀ ਆ।
ਇਹ ਵੀ ਹਫ਼ਤੇ ਦੇ ਅੰਦਰ।
ਆਹ ਵੇਖੋ ਜੀ, ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਆ।
ਹਾਂਜੀ, ਹਾਂਜੀ।
ਤੇ ਬੂਰੀ ਝੋਟੀ ਦਾ ਫੇਸ ਵੇਖੋ ਕਿੱਡਾ ਸੋਹਣਾ, ਐਸ ਟਾਈਮ ਤੇ 14 ਲੀਟਰ ਦੁੱਧ ਜਿਹੜਾ ਇਹਦੇ ਤਿਆਰ ਆ, ਹਨਾ?
ਹਾਂਜੀ, ਹਾਂਜੀ, 13 ਦੀ ਗਰੰਟੀ, ਧਾਰ ਹੋਣਾ ਮਰੇ ਕੋਈ।
ਠੀਕ ਆ, ਤੋਰੋ ਇਹਨੂੰ ਭਾਜੀ। ਆ ਵੇਖੋ ਝੋਟੀ ਪੂਰੀ ਚੈੱਕ ਕਰੋ, ਕੁਆਲਿਟੀ ਝੋਟੀ ਦੀ ਤੁਸੀਂ ਆਪ ਵੇਖ ਲਓ, ਸੋਹਣੀ ਆ। ਥਣ ਵੇਖੋ ਕਿੱਡਾ ਸੋਹਣਾ ਲੱਗਾ ਤੇ ਥਣਾਂ ਦਾ ਗੈਪ ਬਹੁਤ ਚੰਗਾ ਵਾ। ਆ ਵੇਖੋ, ਜਾਣ ਦੋ, ਲੈ ਜਾਓ, ਤੋਰ ਦੋ, ਲੰਮੀ ਤੋਰ ਦੋ ਮਾੜੀ, ਲੰਮੀ ਤੋਰ ਦੋ। ਸੋਹਣੀ ਸੁਨੱਖੀ ਪੂਰੀ ਆ ਪੂਰੀ। ਆ ਜਾਓ, ਮੋੜ ਲਿਆਓ ਵੀਰ ਜੀ। ਬਾਕੀ ਬੱਚੇ ਦਾ ਬਾਹਲਾ ਤੇ ਕਰਦੀ ਹੈ। ਆ ਵੇਖੋ ਜੀ। ਥਣਾਂ ਥੁਣਾਂ ਦੀਆਂ ਸਾਰੀਆਂ ਵੀਰ ਜੀ ਓਕੇ ਆ?
ਧਾਰ ਮਾਰ ਕੇ ਦਿਖਾ ਦੇਣਾ, ਬੱਚਾ ਲਾ ਕੇ ਦਿਖਾ ਦਈਏ।
ਨਹੀਂ, ਬਾਕੀ ਜਿਹੜੀਆਂ ਝੋਟੀਆਂ ਆਪਾਂ ਦਿਖਾਈਆਂ ਸਾਰੀਆਂ ਓਕੇ
ਮੈਂ ਨਾ ਵੀ ਇੱਕ ਨੰਬਰ ਦੀ, ਕੋਈ ਥਣ ਦੀ ਬਾਤ ਕੱਢ ਦੇ ਹੋਵੇ, ਆਪਣੀ ਗਰੰਟੀ ਫੁੱਲ।
ਠੀਕ ਆ, ਤੇ ਚੋਣ ਚਾਣ ਪੋਲੀ ਸਾਰੀ ਠੀਕ ਆ।
ਚੋਣ ਚਾਣ ਪੋਲੀ।
ਹਾਂਜੀ। ਤੇ ਇਹ ਦੁੱਧੋਂ ਵਾਧੂਗੀ ਥੋੜਾ ਬਹੁਤਾ?
ਹਾਂਜੀ, ਵਧੂਗੀ ਜ਼ਰੂਰ ਕੇ।
ਤੇ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਇਹਦਾ 1.40 ਜੇ।
ਛੋੜ ਕਿੰਨੀ ਕਰ ਦੋਗੇ?
1.32 ਦੇ ਦਾਂ।
1.32 ਦੀ?
ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
ਕਰਾ ਦਈਏ ਇਹ ਥੋੜੀ ਬਹੁਤੀ ਕਿ ਨਹੀਂ?
<laughs> ਉਹ ਤੁਹਾਡੀ ਮਰਜ਼ੀ ਜੇ, ਪਰ ਮੁੱਲ ਬਿਲਕੁਲ ਜਾਇਜ਼ ਕੀਤਾ ਜੇ।
ਚਲੋ ਠੀਕ ਆ ਜੀ, ਮਰਜ਼ੀ ਆ ਤੁਹਾਡੀ, ਆਪਾਂ ਜ਼ੋਰ ਨਹੀਂ ਪਾਉਣਾ।
ਹਾਂਜੀ, ਹਾਂਜੀ।
ਤੇ ਕਰਨੀ ਕੋਈ ਗੱਲਬਾਤ ਹੋਰ ਭਾਜੀ?
ਬਸ, ਬਸ ਗੱਲਬਾਤ।
ਠੀਕ ਆ ਜੀ।
ਹਾਂਜੀ, ਹਾਂਜੀ।
ਫੋਨ ਲਾ ਲਿਓ, ਪਹਿਲੀ ਵੀਡੀਓ ਬਣਾਈ ਆ ਭਾਜੀ ਹੁਣਾਂ ਦੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਹੁਤ ਹੀ ਸੋਹਣੀਆਂ ਝੋਟੀਆਂ ਸਾਰੀਆਂ ਹੀ, ਤੇ ਬਾਕੀ ਆ ਕੇ ਸੂਈਆਂ ਸੂਈਆਂ ਹੈਗੀਆਂ, ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।
ਬਾਕੀ ਮੇਰਾ ਵੀਰ ਇਹ ਨਾ ਕੋਈ ਆਖੇ ਵੀ ਦੁੱਧ ਜਿੰਨਾ ਦੱਸਿਆ ਉਹ ਦੱਸਿਆ, ਕੋਈ ਇਹ ਨਾ ਆਖੇ ਵੀ ਕਿਲੋ 2 ਕਿਲੋ ਘੱਟ ਹੋਊਗਾ।
ਠੀਕ ਆ।
ਜੋ ਹੈਗਾ ਉਹ ਦੱਸਿਆ ਮਈਆਂ ਥੱਲੇ।
ਠੀਕ ਹੈ।
ਇਹ ਨਹੀਂ ਵੀ ਮਈਆਂ ਥੱਲੇ ਦੁੱਧ ਅਸੀਂ ਦੱਸਿਆ ਵਾ ਹੋਵੇ 8-8 ਕਿਲੋ, 9-9 ਕਿਲੋ, ਹਾਂ। ਦੱਸੀਏ 11-11, 12-12 ਕਿਲੋ, ਉਹ ਕੰਮ ਨਹੀਂ ਕੀਤਾ। ਜੋ ਜੋ ਹੈਗਾ ਥੱਲੇ ਉਹ ਦੱਸਿਆ।
ਠੀਕ, ਪਹਿਲਾਂ ਆਪ ਚੋਈਆਂ ਵਾ 10-10 ਦਿਨ।
ਬਸ, ਬਸ।
ਹੈਂ?
ਨਹੀਂ, 10 ਦਿਨ ਨਹੀਂ ਹੋਏ।
10 ਦਿਨ ਨਹੀਂ ਹੋਏ?
ਆ 5-4 ਦਿਨ, 2-3 ਦਿਨ ਹੋ ਗਏ ਆਈਆਂ ਨੂੰ।
ਠੀਕ ਆ, ਆਪ ਚੋਈਆਂ ਵਾ ਕਿ ਚੋ ਕੇ ਦੱਸਿਆ ਵਾ ਜਿਹੜਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਸਹੀ ਆ, ਤੇ ਲਾ ਲਿਓ ਫੋਨ ਵੀਰ ਨੂੰ, ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ।